ਦੇਖਦੇ ਹੋ? ਅ, ਜੱਗ ਜ਼ਾਹਰ ਹੈ ਵੀ ਸੜਕਾਂ ਪਹਿਲਾਂ ਬਣੀਆਂ ਨਹੀਂ ਸਾਢੇ ਤਿੰਨ ਸਾਲ ਪਹਿਲਾਂ, ਹੁਣ ਕੰਮ ਸ਼ੁਰੂ ਹੋ ਚੁੱਕਾ ਹੈ। ਐਮਐਲਏ ਸਾਹਿਬ ਪਿੰਡਾਂ ਦੇ ਵਿੱਚ ਜਾ ਰਹੇ ਨੇ, ਅ, ਵਾਰਡਾਂ ਦੇ ਵਿੱਚ, ਸ਼ਹਿਰਾਂ ਦੇ ਵਾਰਡਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਉਦਘਾਟਨ ਕੀਤੇ ਜਾ ਰਹੇ ਨੇ। ਅ, ਨੇਚਰ ਚੌਂਕ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਲਾਂਡਰਾਂ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਕਿਵੇਂ ਦੇਖਦੇ ਹੋ, ਹੁਣ ਡਿਵੈਲਪਮੈਂਟ ਨੂੰ ਜਾ ਰਿਹਾ ਖਰੜ?
ਦੇਖੋ, ਬਿਲਕੁਲ ਨਹੀਂ ਜਾ ਰਿਹਾ, ਇਹ ਡਰਾਮਾਬਾਜ਼ੀ ਸਾਰੀ।
ਹੂੰ
ਜਿਉਂ-ਜਿਉਂ ਚੋਣਾਂ ਸਤਾਈ ਦੀਆਂ ਨੇੜੇ ਆਣੀ ਹੈ, ਇਹਨਾਂ ਨੇ ਨੰਬਰ ਬਣਾਉਣ ਵਾਸਤੇ ਹੋਰ ਫੋਟੋਆਂ ਲਵਾਉਣੀ ਹੈ, ਫੋਟੋਆਂ ਖਿੱਚਣੀ ਹੈ, WhatsApp ਗਰੁੱਪਾਂ 'ਚ ਪਾਉਣਾ ਹੈ।
ਜੀ ਹੂੰ ਜਦੋਂ ਕਦੇ ਸਾਡਾ ਫ- ਫਰਜ਼ ਹੈ, ਆਮ ਆਦਮੀ ਪਾਰਟੀ ਨੇ ਜਿਹੜੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਉਹ ਤਾਂ ਅਸੀਂ ਕਿਤੇ ਪੂਰੇ ਕਰਾਂਗੇ ਜੋ ਪੰਜਾਬੀਆਂ ਨਾਲ ਕੀਤੇ ਸੀਗੇ।
ਅਸਲੀਅਤ ਹੈ ਨਹੀਂ ਕੁਛ। ਮੈਂ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦੇਵਾਂਗੇ ਬੀਬੀਆਂ ਨੂੰ, ਦੇ ਦਿੱਤਾ?
ਹੂੰ
ਦੇਣ ਜਵਾਬ ਮੈਨੂੰ। ਹੁਣ ਦੇਣਗੇ ਨੇੜੇ ਜਾ ਕੇ ਜੇ ਵੋਟਾਂ ਆ ਗਈਆਂ।
ਹੂੰ
ਹੁਣ ਤਾਂ ਜੋ ਮਰਜ਼ੀ ਚਾਹੇ ਪੁੱਠੇ ਲੜ ਜਾਣੇ, ਇਹਨਾਂ ਦੀ ਜ਼ਮਾਨਤਾਂ ਜ਼ਬਤ ਐਤਕੀ ਹੋਣੀ ਹੈ।
ਹੂੰ ਹੂੰ
ਜਿਵੇਂ ਵੱਡਾ ਹੰਗਾਰਾ ਮਿਲਿਆ ਸੀ ਇਹਨਾਂ ਨੂੰ ਆ ਕੇ ਬਾਈ ਦੇ ਵਿੱਚ, ਜ਼ਮਾਨਤਾਂ ਜ਼ਬਤ ਹੋਣੀ ਹੈ।
ਜੀ ਹੂੰ
ਮਾਈਨਿੰਗ ਮੇਰੇ ਇਲਾਕੇ 'ਚ ਇੰਨੀ ਨਜਾਇਜ਼ ਹੋ ਰਹੀ ਹੈ, ਖਿਜ਼ਰਾਬਾਦ, ਕੁੱਬਾ ਹੇੜੀ, ਮੀਆਂਪੁਰ ਚੰਗਰ, ਸਾਰੀ ਬੈਲਟ ਦੇ ਵਿੱਚ।
ਜੀ ਹੂੰ ਜਦੋਂ ਤੁਹਾਡੀ ਸਰਕਾਰ ਨਾਲ ਟਾਈਮ ਵੀ ਹੁੰਦੀ ਸੀ, ਅਕਾਲੀ ਦੇ ਟਾਈਮ ਵੀ ਹੁੰਦੀ ਸੀ, ਬੜੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਬਿਲਕੁਲ ਨਹੀਂ, ਸਾਡੇ ਵਾਲੇ ਮਾਈਨਿੰਗ ਹੁੰਦੀ ਸੀ, ਫੌਰਨ ਐਕਸ਼ਨ ਹੁੰਦਾ ਸੀ।
ਹੂੰ ਹੂੰ
ਜਾ ਕੇ ਬੀਬੀ ਫੀਤੇ ਕੱਟਣ ਲੱਗ ਗਈ, ਲਾਲ ਫੀਤੇ। ਮੈਂ ਕਿਹਾ ਵੀ ਹੈ ਕਿ ਬੀਬੀ ਮਾੜਾ ਮਾੜਾ ਗੁਰੇਜ਼ ਕਰ, ਤੂੰ ਐਮਐਲਏ ਬਣਾਇਆ, ਤੂੰ ਤਾਂ ਅਸਤੀਫਾ ਦੇ ਦਿੱਤਾ ਸੀ।
ਜੀ ਹੂੰ
ਸਾਡੇ ਸ਼ਹਿਰ ਹਲਕੇ 'ਚ ਮੇਰੇ ਪੈਂਦੇ ਹੈ, ਖਰੜ ਹੈ, ਕੁਰਾਲੀ ਹੈ ਤੇ ਨਵਾਂ ਗਾਂਵ ਐਮਸੀ ਹੈ। ਇਹਨਾਂ ਵਿੱਚ ਬਹੁਤ ਜ਼ਿਆਦਾ ਸਾਡਾ ਜੋ ਵਿਕਾਸ ਪਿਛੜ ਗਿਆ। ਨਕਸ਼ੇ ਪਾਸ ਹੁੰਦੇ ਮੋਟੀ ਰਿਸ਼ਵਤ ਲੈ ਕੇ।
ਸੱਤਰ ਸਾਲਾਂ 'ਚ ਅਕਾਲੀ ਕਾਂਗਰਸ ਵਾਲਿਆਂ ਨੇ ਇੰਨੇ ਕੰਮ ਨਹੀਂ ਕੀਤੇ ਹੋਣੇ ਜਿੰਨੇ ਅਸੀਂ ਕਹਿੰਦੇ ਆਓ ਸਾਡੀ ਸਰ- ਸਰਕਾਰ ਬਣਨ ਤੋਂ ਬਾਅਦ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ ਪੰਜਾਬੀਆਂ ਨੂੰ।
ਬਣਾਇਆ ਨੇ, ਬਣਾਤਾ ਕੰਗਲਾ ਪੰਜਾਬ, ਕੰਗਲਾ ਪੰਜਾਬ ਬਣਾਤਾ ਇਹਨਾਂ ਨੇ,
ਹੂੰ ਹੂੰ
ਕਿਉਂਕਿ ਇਹਨਾਂ ਨੇ ਬੜੇ ਸਬਜ਼ ਬਾਗ ਦਿਖਾਏ ਆ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਇੱਕ ਮੌਕਾ ਦੇ ਦਿਓ, ਸਾਡੇ ਪੰਜਾਬੀਆਂ ਨੇ ਮੌਕਾ ਦੇ ਦਿੱਤਾ।
ਹੂੰ
ਪਰ ਬਜਾਏ ਜਦੋਂ ਸਰਕਾਰ ਬਾਈ 'ਚ ਬਣੀ ਸੀ, ਹੌਲੀ ਹੌਲੀ ਇੰਪਰੂਵ ਕਰਦੇ, ਅੱਗੇ ਵਧਦੇ, ਪਰ ਇੰਪਰੂਵ ਤਾਂ ਕਰਦੇ ਤਜਰਬਾ ਹੁੰਦਾ।
ਹੂੰ ਕਹਿੰਦੇ ਵੀ ਸੱਤਰ ਸਾਲ।
ਬੀਬੀ ਰੋਲ ਮਾਨ ਦੀ ਸੜਕਾਂ ਬਾਰੇ ਕਿਸੇ ਬੰਦੇ ਨੇ ਵਿਰੋਧਤਾ ਕੀਤੀ ਚੋੜ ਪਿੰਡ 'ਚ,
ਹੂੰ
ਸੱਚ ਕਿਹਾ ਕਿ ਜੀ ਇੱਥੇ ਤਾਂ ਅੰਨੀ ਵੀ ਨਹੀਂ ਕੋਈ ਚੱਟਦੇ, ਕੋਈ ਸੁਣਵਾਈ ਕਿਸੇ ਪਾਸੇ ਹੈ ਨਹੀਂ। ਤੋ ਬੁਰਾ ਹਾਲ, ਸੜਕਾਂ ਦਾ ਬੁਰਾ ਹਾਲ ਹੈ।
ਹੂੰ
ਹੁਣ ਬੀਬੀ ਕਹਿ ਰਹੀ ਹੈ, ਬੀਬੀ ਤੂੰ ਸੋਚ ਗੱਲ ਤਾਂ ਕਰਿਆ ਕਰ, ਦੀਵਾਲੀਆ ਤੋਹਫਾ ਦੇਣਾ ਉਹ ਲੋਕਾਂ ਦੇ, ਭਾਈ ਤੂੰ ਨੂਨ ਛਿੜਕ ਰਹੀ ਹੈ।
ਹੂੰ ਹੂੰ
ਤਿੰਨ ਸਾਢੇ ਚਾਰ ਸਾਲ ਸੜਕਾਂ ਬੁਰਾ ਹਾਲ, ਸਕੂਟਰ ਟੁੱਟ ਗਏ, ਗੱਡੀਆਂ ਟੁੱਟ ਗਈਆਂ, ਕਿਆ ਕੁਛ ਨਹੀਂ ਹੋਇਆ।
ਹੂੰ ਹੂੰ
ਪਰ ਅੱਜ ਪੌਣੇ ਚਾਰ ਸਾਲ ਦੇ ਵਿੱਚ ਪੰਜਾਬ ਦਾ ਬੱਚਾ ਬੱਚਾ, ਹਰ ਵਰਗ ਨਮੋਸ਼ੀ ਵਿੱਚ ਹੈ।
ਜੀ
ਮਾਨ ਸਰਕਾਰ ਨੇ ਕਰਜ਼ੇ ਲੈ ਲੈ ਕੇ ਕੰਗਾਲ ਰੱਖਤਾ ਕਰਤਾ ਸਾਰੀ ਸਰਕਾਰ ਨੂੰ।
ਬੁਰਾ ਹਾਲ ਹੈ, ਬਾਂਕੇ ਦਿਹਾੜੇ ਹੈ, ਕਿਸੇ ਪਾਸੇ ਵੀ ਸੁਣਵਾਈ ਨਹੀਂ ਹੁੰਦੀ।
ਹੂੰ
ਭ੍ਰਸ਼ਟਾਚਾਰ ਜ਼ੋਰਾਂ ਤੇ ਹੈ,
ਹੂੰ
ਤਹਿਸੀਲਾਂ 'ਚ, ਕਚਹਿਰੀਆਂ 'ਚ, ਥਾਣਿਆਂ 'ਚ। ਇਹ ਆਮ ਲੋਕਾਂ ਦੀ ਆਵਾਜ਼ ਹੈ, ਪਬਲਿਕ ਪਰਸੈਪਸ਼ਨ ਕਹਿੰਦੇ ਆ, ਮੈਂ ਨਹੀਂ ਕਹਿੰਦਾ।
ਤੁਹਾਡਾ ਆਪਣਾ ਹਰਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ, ਤੇ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਹੋਣੀ। ਕਹਿੰਦੇ ਜੀ ਹਲਕਾ ਖਰੜ ਬਾਰੇ ਮੌਜੂਦਾ ਜੋ ਪਾਰਟੀ ਆ ਆਮ ਆਦਮੀ ਪਾਰਟੀ ਦੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਨੇ, ਪੰਜਾਬ ਵਿੱਚ ਖਰੜ ਹਲਕੇ ਵਿੱਚ ਕਿਸ ਤਰ੍ਹਾਂ ਦੇਖਦੇ ਨੇ, ਤਾਂ ਐਮਐਲਏ ਸਾਹਿਬ ਇੱਥੋਂ ਦੇ anmol gagan maan ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੀ ਸਾਢੇ ਤਿੰਨ ਸਾਲਾਂ ਤੋਂ ਬਾਅਦ, ਸਾਡੇ ਨਾਲ ਗੱਲਬਾਤ ਕਰਨਗੇ ਜਗਮੋਹਨ ਸਿੰਘ ਕੰਗ ਹੋਣੀ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਖਰੜ ਹਲਕੇ ਦੇ ਵਿੱਚ?
ਤੁਸੀਂ ਗੱਲ ਕੀਤੀ ਹੈ ਸਰਕਾਰ ਬਾਰੇ, ਪੰਜਾਬ ਮਾਨ ਸਰਕਾਰ, ਆਪ ਸਰਕਾਰ ਬਾਰੇ ਤੇ ਸਾਡੀ ਐਮਐਲਏ ਬੀਬੀ ਅਨਮੋਲ ਮਾਨ ਬਾਰੇ।
ਜੀ ਜੀ
ਇਹਨਾਂ ਬਾਰੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ।
ਹੂੰ
ਜਿਸ ਰੀਝ ਨਾਲ, ਸ਼ੌਕ ਨਾਲ, ਜਜ਼ਬੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਬਾਈ 'ਚ, ਹੁੰਜਾ ਫਿਰ ਜਿੱਤ ਦਿੱਤੀ ਆਪ ਪਾਰਟੀ ਨੂੰ।
ਹੂੰ ਹੂੰ
ਪਰ ਅੱਜ ਪੌਣੇ ਚਾਰ ਸਾਲ ਦੇ ਵਿੱਚ ਪੰਜਾਬ ਦਾ ਬੱਚਾ ਬੱਚਾ, ਹਰ ਵਰਗ ਨਮੋਸ਼ੀ ਵਿੱਚ ਹੈ।
ਜੀ
ਮਾਨ ਸਰਕਾਰ ਨੇ ਕਰਜ਼ੇ ਲੈ ਲੈ ਕੇ ਕੰਗਾਲ ਰੱਖਤਾ ਕਰਤਾ ਸਾਰੀ ਸਰਕਾਰ ਨੂੰ।
ਹੂੰ
ਬੁਰਾ ਹਾਲ ਹੈ, ਬਾਂਕੇ ਦਿਹਾੜੇ ਹੈ, ਕਿਸੇ ਪਾਸੇ ਵੀ ਸੁਣਵਾਈ ਨਹੀਂ ਹੁੰਦੀ।
ਹੂੰ
ਭ੍ਰਸ਼ਟਾਚਾਰ ਜ਼ੋਰਾਂ ਤੇ ਹੈ,
ਹੂੰ
ਤਹਿਸੀਲਾਂ 'ਚ, ਕਚਹਿਰੀਆਂ 'ਚ, ਥਾਣਿਆਂ 'ਚ। ਇਹ ਆਮ ਲੋਕਾਂ ਦੀ ਆਵਾਜ਼ ਹੈ, ਪਬਲਿਕ ਪਰਸੈਪਸ਼ਨ ਕਹਿੰਦੇ ਆ, ਮੈਂ ਨਹੀਂ ਕਹਿੰਦਾ। ਔਰ ਸਭ ਤੋਂ ਵੱਡੀ ਗੱਲ ਹੈ ਜੋ ਸਾਡੇ ਸ਼ਹਿਰ ਹਲਕੇ 'ਚ ਮੇਰੇ ਪੈਂਦੇ ਹੈ, ਖਰੜ ਹੈ, ਕੁਰਾਲੀ ਹੈ ਤੇ ਨਵਾਂ ਗਾਂਵ ਐਮਸੀ ਹੈ, ਇਹਨਾਂ ਵਿੱਚ ਬਹੁਤ ਜ਼ਿਆਦਾ ਸਾਡਾ ਜੋ ਵਿਕਾਸ ਪਿਛੜ ਗਿਆ। ਨਕਸ਼ੇ ਪਾਸ ਹੁੰਦੇ ਮੋਟੀ ਰਿਸ਼ਵਤ ਲੈ ਕੇ, ਔਰ ਸਾਡੇ ਬਿਲਡਰ ਭਰਾ ਮੈਨੂੰ ਮਿਲਦੇ ਰਹੇ ਨੇ, ਦੱਸਦੇ ਰਹੇ ਨੇ, ਸਾਡੇ ਹੋਰ ਲਾਭਪਾਤਰ ਜਿਹਨੇ ਮਕਾਨ ਨਕਸ਼ੇ ਪਾਸ ਕਰਾਣੇ ਹੈ, ਕਿ ਕਾਂਗਰਸ ਦੇ ਨਾਲੋਂ ਤਾਂ ਅਕਾਲੀ ਚੰਗੇ ਸੀ, ਇਹਦੇ ਨਾਲੋਂ ਤਾਂ ਸਾਡੀ ਕਾਂਗਰਸ ਚੰਗੀ ਸੀ,
ਜੀ ਹੂੰ
ਕਿਉਂਕਿ ਇਹਨਾਂ ਨੇ ਬੜੇ ਸਬਜ਼ ਬਾਗ ਦਿਖਾਏ ਆਪ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਇੱਕ ਮੌਕਾ ਦੇ ਦਿਓ, ਸਾਡੇ ਪੰਜਾਬੀਆਂ ਨੇ ਮੌਕਾ ਦੇ ਦਿੱਤਾ।
ਹੂੰ
ਪਰ ਬਜਾਏ ਜਦੋਂ ਸਰਕਾਰ ਬਾਈ 'ਚ ਬਣੀ ਸੀ, ਹੌਲੀ ਹੌਲੀ ਇੰਪਰੂਵ ਕਰਦੇ, ਅੱਗੇ ਵਧਦੇ, ਪਰ ਇੰਪਰੂਵ ਤਾਂ ਕਰਦੇ ਤਜਰਬਾ ਹੁੰਦਾ।
ਹੂੰ ਕਹਿੰਦੇ ਜੀ ਸੱਤਰ ਸਾਲਾਂ 'ਚ ਅਕਾਲੀ ਕਾਂਗਰਸ ਵਾਲਿਆਂ ਨੇ ਇੰਨੇ ਕੰਮ ਨਹੀਂ ਕੀਤੇ ਹੋਣੇ ਜਿੰਨੇ ਅਸੀਂ ਕਹਿੰਦੇ ਆਓ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ ਪੰਜਾਬੀਆਂ ਨੂੰ।
ਬਣਾਇਆ ਨੇ, ਬਣਾਤਾ ਕੰਗਲਾ ਪੰਜਾਬ, ਕੰਗਲਾ ਪੰਜਾਬ ਬਣਾਤਾ ਇਹਨਾਂ ਨੇ, ਕੋਈ ਸ਼ੱਕ ਨਹੀਂ ਹੈ।
ਹੂੰ ਹੂੰ
ਜ਼ਮੀਨਾਂ ਵੇਚਣ ਲੱਗ ਗਏ ਉਹਨੇ ਸਾਰੀਆਂ ਪਿੰਡਾਂ ਦੀਆਂ ਸ਼ਾਮਲਾਤਾਂ, ਮੰਡੀ ਬੋਰਡ ਜ਼ਮੀਨ ਵੇਚਣ ਲੱਗੇ, ਮੋਹਾਲੀ ਕਿੰਨਾ ਵਿਰੋਧ ਹੋਇਆ।
ਹੂੰ ਹੂੰ
ਇਹਦੀ ਮੈਂ ਸ਼ੁਰੂ ਇੱਥੋਂ ਕੀਤੀ ਹੈ ਕਿ
ਨਹੀਂ, ਉਹ ਤਾਂ ਡਿਵੈਲਪਮੈਂਟ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ, ਵੀ ਡਿਵੈਲਪਮੈਂਟ ਹੈ ਪੰਜਾਬ ਦੇ ਵਿੱਚ, ਡਿਵੈਲਪਮੈਂਟ ਹੋ ਰਹੀ ਹੈ, ਨੌਕਰੀਆਂ ਦਿੱਤੀਆਂ ਜਾ ਰਹੀਆਂ।
ਮੈਂ ਡੰਕੇ ਦੀ ਚੋਟ ਤੇ ਬੇਨਤੀ ਕਰਦਾ ਆਪ ਪਾਰਟੀ ਦੇ ਆਗੂਆਂ ਨੂੰ, ਵਰਕਰਾਂ, ਲੀਡਰਾਂ ਨੂੰ, ਜਿੱਥੇ ਮਰਜ਼ੀ ਆ ਜਾਓ, ਓਪਨ ਬਹਿਸ ਕਰ ਲਓ ਕਿ ਪੰਜਾਬ 'ਚ ਸਾਡੀ ਸਰਕਾਰ ਕੈਪਟਨ ਸਾਹਿਬ ਵੇਲੇ, ਬੇਅੰਤ ਸਿੰਘ ਵੇਲੇ ਕਿਹੜੇ ਕਿਹੜੇ ਕੰਮ ਹੋਏ, ਕਿਹੜੇ ਕਿਹੜੇ ਕੀਤੇ।
ਜੀ ਹੂੰ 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 ਜੀ
ਅਰਦਾਸ ਨੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਤੇ ਪਹਿਲੀ ਵਾਰੀ ਮੈਂ ਮੰਤਰੀ ਬਣੇ ਬੇਅੰਤ ਸਿੰਘ ਸਰਕਾਰ ਦੇ ਵਿੱਚ, ਬਾਰਾਂ ਤੇਰਾਂ ਮਹਿਕਮੇ ਰਹੇ ਹੈ, ਬੇਮਿਸਾਲ ਵਿਕਾਸ ਕਰਾਇਆ।
ਹੂੰ ਜੀ ਹੂੰ
ਇਹੀ ਕਾਰਨ ਸੀ ਕਿ ਜੋ ਅਕਾਲੀ ਇਲਾਕਾ ਸੀ, ਰਵੀ ਸਾਹਿਬ ਸਾਡੇ ਸਰਮੌਰ ਆਗੂ ਸੀ, ਮੈਂ ਲੋਕਾਂ ਚਰਨੀ ਲਾ ਕੇ, ਕਿਉਂ ਕਿੱਤਾ ਮੇਰਾ ਖੇਤੀਬਾੜੀ ਹੈ, ਵਕਾਲਤ ਵਕਾਲਤ ਮੈਂ ਛੱਡਤੀ ਬਹੁਤ ਦੇਰ ਤੋਂ, ਸੇਵਾ ਲੱਗਿਆ ਹੋਇਆ।
ਹੂੰ ਜੀ ਹੂੰ ਹੂੰ ਹੂੰ
ਤੋ ਮੈਨੂੰ ਮਾਣ ਹੈ, ਫਖਰ ਹੈ ਕਿ ਜਿਹੜਾ ਮੈਂ ਬਾਰ-ਬਾਰ ਜਿੱਤਿਆ, ਤੂੰ ਹਾਰਿਆ ਵੀ ਵਿੱਚ ਨੂੰ, ਮੈਂ ਨਹੀਂ ਕਹਿੰਦਾ, ਉਹ ਸਿਰਫ ਲੋਕਾਂ ਦਾ ਵਿਸ਼ਵਾਸ ਮੈਂ ਕਮਾਇਆ, ਪੈਸਾ ਨਹੀਂ ਕਮਾਇਆ, ਵਿਸ਼ਵਾਸ ਕਮਾਇਆ।
ਹੂੰ ਹੂੰ
ਜੋ ਮੈਂ ਗੱਲ ਕੀਤੀ ਕਰਕੇ ਦਿਖਾਇਆ। ਬੇਸ਼ੁਮਾਰ ਪੁਲ, ਜਿਵੇਂ ਗਾਣਾ ਲੱਗਾ ਸਿੰਘਾ ਦੇਵੀ, ਤੁਹਾਡਾ ਤੀੜੇ ਵਾਲਾ ਪੁਲ, ਬੈਲੂਪੁਰ ਵਾਲਾ ਪੁਲ, ਸ਼ੰਭੂ ਟੱਪਰੀਆਂ, ਨਗਲੀਆਂ ਵਾਲਾ, ਟਕੋਰਾਂ ਵਾਲਾ, ਖਿਦਰਾਬਾਦ ਬਿੰਦਰਖ ਵਾਲਾ, ਸਿਸਵਾਂ ਵਾਲਾ, ਇੱਕ ਲੰਬੀ ਲੜੀ ਹੈ।
ਹੂੰ ਜੀ ਹੂੰ ਹੂੰ
ਐਨ ਜੀ ਜੋ ਸਿੰਚਾਈ ਮੰਤਰੀ ਦੇ ਮੈਂ ਚਾਰ ਡੈਮ ਲਵਾਤੇ ਵੱਡੇ ਵੱਡੇ, ਮਿਰਜ਼ਾਪੁਰ ਲੋ ਡੈਮ ਕਹਿੰਦੇ ਆਪਾਂ ਉਹਨੂੰ, ਮਿਰਜ਼ਾਪੁਰ, ਸਿਸਵਾਂ, ਜੈਂਦੀ ਵੀ ਕਰਾਓ ਤੇ ਪਰਚ।
ਹੂੰ ਹੂੰ ਹੂੰ
ਇਹਨਾਂ ਡੈਮਾਂ ਨਾਲ ਕੀ ਹੋਇਆ ਕਿ ਹੜ੍ਹ ਆਉਂਦੇ ਸੀ, ਥੱਲੇ ਪਾਣੀ ਰੁਕ ਗਿਆ, ਪਾਣੀ ਰੀਚਾਰਜ ਹੋਣ ਲੱਗ ਗਿਆ, ਕਿਉਂ ਧਰਤੀ ਪਾਣੀ ਘਟਦਾ ਜਾ ਰਿਹਾ।
ਹਾਂਜੀ। ਹੂੰ
ਵੈਸੇ ਸ਼ਾਇਰ ਨੇ ਕਿਹਾ ਕਿ ਕੁੱਖ 'ਚ ਧੀ ਧਰਤੀ 'ਚ ਪਾਣੀ ਖਤਮ ਹੋਏ ਤਾਂ ਖਤਮ ਕਹਾਣੀ।
ਹੂੰ
ਉਹਨਾਂ ਨਾਲ ਕੀ ਹੋਇਆ ਕਿ ਸਾਰੇ ਇਲਾਕੇ ਦਾ ਵਾਟਰ ਲੈਵਲ ਉੱਪਰ ਆ ਗਿਆ ਔਰ ਕਾਫੀ ਲੋਕਾਂ ਨੂੰ ਰਾਹਤ ਮਿਲੀ ਹੈ।
ਹੂੰ
ਜਿਹੜਾ ਏਰੀਆ ਸੀ ਸਾਡਾ ਪੁਰਾਣਾ ਪਹਾੜਾਂ ਦਾ, ਉੱਥੇ ਬਸੀਰ ਹੋਣ ਲੱਗ ਗਿਆ।
ਹੂੰ ਹੂੰ
ਸੋ ਪਸ਼ੂ ਪਾਲਣ ਮੰਤਰੀ ਰਿਹਾ, ਮੈਂ ਯੂਨੀਵਰਸਿਟੀ ਬਣਾਈ ਮੂਹਰੇ ਲੱਗ ਕੇ, ਕੈਪਟਨ ਸਾਹਿਬ ਆਸ਼ੀਰਵਾਦ ਲੈ ਕੇ, ਆਪਣਾ ਲੁਧਿਆਣਾ ਵਿਖੇ ਗੜਵਾਸੂ ਗੁਰੂ ਅੰਗਦ ਦੇਵ ਯੂਨੀਵਰਸਿਟੀ ਬਣਾਈ, ਉਹਦਾ ਬੜਾ ਲਾਹਾ ਮਿਲ ਰਿਹਾ।
ਹੂੰ ਜੀ ਜੀ ਹੂੰ
ਆਪਣੇ ਇਲਾਕੇ ਮੈਂ ਜਤਾਮਲੀ ਡੇਅਰੀ ਡਿਵੈਲਪਮੈਂਟ ਸੈਂਟਰ ਬਣਾਇਆ, ਦੇਖੋ ਜਾ ਕੇ ਕਿੰਨੇ ਮੁੰਡੇ ਕੁੜੀਆਂ ਟ੍ਰੇਨਿੰਗ ਲੈ ਕੇ ਡੇਅਰੀ ਦੀਆਂ ਆਪਣਾ ਕਿੱਤਾ ਕਰਦੇ।
ਜੀ ਹੂੰ ਹੂੰ
ਸੋ ਜਿੰਨੇ ਮੇਰੇ ਕੋਲ ਮਹਿਕਮੇ ਰਹੇ ਆ, ਮੈਂ ਮਾਲ ਮੰਤਰੀ ਰਿਹਾ, ਸਬਸਿਡੀ ਬਣਾਤੀ, ਮੈਂ ਮਾਦਰੀ ਮੋਰਿੰਡਾ ਬਣਾਤੀ।
ਹੂੰ ਹੂੰ ਹੂੰ
ਜੋ ਜ਼ਿਲ੍ਹਾ ਬਣਿਆ ਬਤੌਰ ਮਾਲ ਮੰਤਰੀ ਸੀ ਮੈਂ ਬੇਅੰਤ ਸਿੰਘ ਨਾਲ, ਜ਼ਿਲ੍ਹਾ ਅਸੀਂ ਬਣਾਇਆ ਮਾਨਸਾ ਤੇ ਆਪਣਾ ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੀ ਧਰਤੀ ਨੂੰ।
ਜੀ ਹੂੰ
ਤੋਂ ਜਦੋਂ ਵੀ ਕਿਸੇ ਨੇ ਗੱਲ ਕੀਤੀ ਹੈ ਧਾਰਮਿਕ, ਇਤਿਹਾਸਿਕ, ਸਿੱਖ ਧਰਮ ਬਾਰੇ, ਕਾਂਗਰਸ ਪਾਰਟੀ ਹਮੇਸ਼ਾ ਬੀੜਾ ਚੱਕਿਆ।
ਹੂੰ
ਜਿਵੇਂ ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਪੰਜਾਬ ਦੇ ਰਹੇ, ਮੈਂ ਉਹਨੂੰ ਸਿਆਸੀ ਗੁਰੂ ਮੰਨਦਾ, ਕਿਉਂ ਬਹੁਤ ਸਾਫ਼ ਸੁਥਰੇ ਸੀ, ਲੋਕਾਂ ਨੂੰ ਮਿਲਦੇ ਸੀ ਔਰ ਬੜੇ ਸੂਝਵਾਨ ਸੀ।
ਹੂੰ ਜੀ ਹੂੰ ਹੂੰ ਹੂੰ
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ। ਕਿਹਨੇ? ਕਾਂਗਰਸ ਨੇ, ਸਿੱਖ ਸਿੱਖ ਮੁੱਖ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਨੇ।
ਹੂੰ
ਇਸੇ ਕਰਕੇ ਜਿੰਨੇ ਜਦੋਂ ਮੈਨੂੰ ਮੌਕਾ ਮਿਲਿਆ, ਮੈਂ ਮੁਕਤਸਰ ਇੰਚਾਰਜ ਸੀਗਾ ਉਦੋਂ ਲੱਗਿਆ ਹੋਇਆ ਪਲੈਨਿੰਗ ਬੋਰਡ ਦਾ, ਪਿਛਲੀ ਸਰਕਾਰ ਦੋ ਤੋਂ ਲੈ ਕੇ ਸੱਤ ਤੱਕ, ਉੱਥੇ ਮੁਕਤੇ ਮੀਨਾਰ ਬਣਾਇਆ ਮੈਂ ਸਿੱਖ ਇਤਿਹਾਸ ਨੂੰ ਉਜਾਗਰ ਕਰਨ ਲਈ।
ਹੂੰ ਹੂੰ ਹੂੰ
ਚਾਰ ਏਕੜ ਮੁਕਤੇ ਮੀਨਾਰ ਬਣਾਇਆ, ਲੋਕ ਮੱਥਾ ਟੇਕਣ ਜਾਂਦੇ ਆ।
ਜੀ
ਯਾਨੀ ਅਸੀਂ ਜੋ ਕੀਤਾ, ਸਾਡੀ ਕਰਨੀ ਕਥਨੀ ਸਾਰਾ ਸੰਸਾਰ ਜਾਣਦਾ, ਦੇ ਦਾਸ ਦੀ ਕਟੋਲ ਜਗਮੋਹਨ ਸਿੰਘ ਕੰਗ ਦੀ।
ਜੀ ਜੀ
ਦੂਜੇ ਪਾਸੇ ਕਰਨੀ ਕਥਨੀ ਸਾਹਮਣੇ ਆ ਗਈ ਹੈ ਅੱਜ ਤੁਹਾਡੀ ਮਾਨ ਸਰਕਾਰ ਦੀ, ਅਨਮੋਲ ਬੀਬੀ ਅਨਮੋਲ ਮਾਨ ਦੀ। ਸੜਕਾਂ ਬਾਰੇ ਕਿਸੇ ਬੰਦੇ ਨੇ ਵਿਰੋਧਤਾ ਕੀਤੀ ਤਿਉੜ ਪਿੰਡ 'ਚ,
ਹੂੰ
ਸੱਚ ਕਿਹਾ ਕਿ ਜੀ ਇੱਥੇ ਤਾਂ ਅੰਨੀ ਵੀ ਨਹੀਂ ਕੋਈ ਚੱਟਦੇ, ਕੋਈ ਸੁਣਵਾਈ ਕਿਸੇ ਪਾਸੇ ਹੈ ਨਹੀਂ। ਤੋ ਬੁਰਾ ਹਾਲ, ਸੜਕਾਂ ਦਾ ਬੁਰਾ ਹਾਲ ਹੈ। ਹੁਣ ਬੀਬੀ ਕਹਿ ਰਹੀ ਹੈ, ਬੀਬੀ ਤੂੰ ਸੋਚ ਕੇ ਗੱਲ ਤਾਂ ਕਰਿਆ ਕਰ, ਦੀਵਾਲੀ ਦਾ ਤੋਹਫਾ ਦੇਣਾ ਹੈ। ਉਹ ਲੋਕਾਂ ਦੇ ਭਾਈ ਤੂੰ ਨੂਨ ਛਿੜਕ ਰਹੀ ਹੈ। ਤਿੰਨ ਸਾਢੇ ਚਾਰ ਸਾਲ ਲ- ਸੜਕਾਂ ਬੁਰਾ ਹਾਲ, ਸਕੂਟਰ ਟੁੱਟ ਗਏ, ਗੱਡੀਆਂ ਟੁੱਟ ਗਈਆਂ, ਕਿਆ ਕੁਛ ਨਹੀਂ ਹੋਇਆ। ਜਾ ਕੇ ਬੀਬੀ ਫੀਤੇ ਕੱਢਣ ਲੱਗ ਗਈ, ਲਾਲ ਫੀਤੇ। ਮੈਂ ਕਿਹਾ ਵੀ ਹੈ ਕਿ ਬੀਬੀ ਮਾੜਾ ਮੋਟਾ ਗੁਰੇਜ਼ ਕਰ, ਤੂੰ ਐਮਐਲਏ ਬਣਾਇਆ, ਤੂੰ ਤਾਂ ਅਸਤੀਫਾ ਦੇ ਦਿੱਤਾ ਸੀ, ਤੈਨੂੰ ਪਤਾ ਨਹੀਂ ਸਨਮਤੀ ਆਈ ਕਿਸੇ ਨੇ ਤੈਨੂੰ ਕਿ ਅਸਤੀਫਾ ਵਾਪਸ ਲੈ ਲਿਆ, ਤੈਨੂੰ ਹਟਾਤਾ ਇਹਨਾਂ ਸਾਡੇ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਨੇ ਮੰਤਰੀਸ਼ਿਪ ਤੋਂ ਸਬੂਤਾਂ ਤੋਂ ਬਾਅਦ। ਤੋਂ ਸਾਡਾ ਇਲਾਕਾ ਤਾਂ ਮੈਂ ਸਮਝਦਾ ਪਛਤਾ ਰਿਹਾ ਅੱਜ ਕਿ ਕੀ, ਹਾਲਾਂਕਿ ਮਾਫ ਕਰਨਾ, ਉਦੋਂ ਮੈਂ ਵੀ ਨਾਲ ਸੀ ਜੋ ਪੱਥਰ ਨੂੰ ਬਣਾਉਣ ਦੀ ਲੋੜ ਨਹੀਂ ਹੈ, ਪਰ ਲੇਕਿਨ ਜੋ ਹਾਲਾਤ ਹੋਰ ਸੀ, ਹਾਲਾਤ ਬ- ਬੰਦੇ ਬਹੁਤ ਕੁਛ ਕਰਾ ਦਿੰਦੇ ਉਹਨੇ, ਪਰ ਲੇਕਿਨ ਅੱਜ ਜੋ ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਮੇਰੀ ਗੱਲ ਸਾਬਤ ਹੋ ਗਈ।
ਜੀ, ਜੀ ਕੰਗ ਸਾਹਿਬ, ਹੁਣ ਮੌਜੂਦਾ ਹਾਲਾਤ ਕਿਵੇਂ ਦੇਖਦੇ ਹੋ? ਅ, ਜੱਗ ਜ਼ਾਹਰ ਹੈ ਵੀ ਸੜਕਾਂ ਪਹਿਲਾਂ ਬਣੀਆਂ ਨਹੀਂ ਸਾਢੇ ਤਿੰਨ ਸਾਲ ਪਹਿਲਾਂ, ਹੁਣ ਕੰਮ ਸ਼ੁਰੂ ਹੋ ਚੁੱਕਾ ਹੈ। ਐਮਐਲਏ ਸਾਹਿਬ ਪਿੰਡਾਂ ਦੇ ਵਿੱਚ ਜਾ ਰਹੇ ਨੇ, ਅ, ਵਾਰਡਾਂ ਦੇ ਵਿੱਚ, ਸ਼ਹਿਰਾਂ ਦੇ ਵਾਰਡਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਉਦਘਾਟਨ ਕੀਤੇ ਜਾ ਰਹੇ ਨੇ। ਅ, ਨਿੱਜਰ ਚੌਂਕ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਲਾਂਡਰਾਂ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਕਿਵੇਂ ਦੇਖਦੇ ਹੋ, ਹੁਣ ਡਿਵੈਲਪਮੈਂਟ ਨੂੰ ਜਾ ਰਿਹਾ ਖਰੜ?
ਦੇਖੋ, ਬਿਲਕੁਲ ਨਹੀਂ ਜਾ ਰਿਹਾ, ਇਹ ਡਰਾਮਾਬਾਜ਼ੀ ਸਾਰੀ।
ਹੂੰ
ਜਿਉਂ-ਜਿਉਂ ਚੋਣਾਂ ਸਤਾਈ ਦੀਆਂ ਨੇੜੇ ਆਣੀ ਹੈ ਇਹਨਾਂ ਨੇ ਨੰਬਰ ਬਣਾਉਣ ਵਾਸਤੇ ਹੋਰ ਫੋਟੋਆਂ ਲਵਾਉਣੀ ਹੈ, ਫੋਟੋਆਂ ਖਿੱਚਣੀ ਹੈ, WhatsApp ਗਰੁੱਪਾਂ 'ਚ ਪਾਉਣਾ ਹੈ।
ਜੀ, ਹੂੰ
ਅਸਲੀਅਤ ਹੈ ਹੀ ਨਹੀਂ ਕੁਛ।
ਤਾਂ ਸਾਡਾ ਫਰਜ਼ ਹੈ, ਆਮ ਆਦਮੀ ਪਾਰਟੀ ਨੇ ਜਿਹੜੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਉਹ ਤਾਂ ਅਸੀਂ ਕਿਤੇ ਪੂਰੇ ਕਰਾਂਗੇ ਜੋ ਪੰਜਾਬੀਆਂ ਨਾਲ ਕੀਤੇ ਸੀਗੇ।
ਮੈਂ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦੇਵਾਂਗੇ ਬੀਬੀਆਂ ਨੂੰ, ਦੇ ਦਿੱਤਾ। ਦੇਣ ਜਵਾਬ ਮੈਨੂੰ, ਹੁਣ ਦੇਣਗੇ ਨੇੜੇ ਜਾ ਕੇ ਜੇ ਵੋਟਾਂ ਆ ਗਈਆਂ। ਹੁਣ ਤਾਂ ਜੋ ਮਰਜ਼ੀ ਚਾਹੇ ਪੁੱਠੇ ਲੜ ਜਾਣੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਐਤਕੀ ਹੋਣੀ ਹੈ। ਜਿਵੇਂ ਵੱਡਾ ਹੰਗਾਰਾ ਮਿਲਿਆ ਸੀ ਇਹਨਾਂ ਨੂੰ ਆ ਕੇ ਬਾਈ ਦੇ ਵਿੱਚ, ਜ਼ਮਾਨਤਾਂ ਜ਼ਬਤ ਹੋਣੀ ਹੈ। ਇਹਨਾਂ ਵਨ ਪੁਆਇੰਟ ਪ੍ਰੋਗਰਾਮ ਹੈ ਵੀ ਮਾਇਆ ਇਕੱਠੀ ਕਰ ਲਓ ਬਸ। ਹਰ ਪਾਸੇ ਹਾਹਾਕਾਰ, ਬੁਰਾ ਹਾਲ ਹੈ, ਬਾਂਕੇ ਦਿਹਾੜੇ ਜੰਗਲ ਰਾਜ ਹੈ।
ਸਾਡੀ ਪਾਰਟੀ ਭ੍ਰਿਸ਼ਟਾਚਾਰ ਦੇ ਬਿਲਕੁਲ ਖਿਲਾਫ ਹੈ, ਅਸੀਂ ਇੱਕ ਰੁਪਿਆ ਲੈਂਦੇ ਨਹੀਂ।
ਦੇਖੋ, ਇਹ ਤਾਂ ਉਹ ਗੱਲ ਹੈ, ਹਾਥੀ ਦੇ ਦੰਦ ਖਾਣੇ ਕੇ ਔਰ ਦਿਖਾਣੇ ਕੇ ਔਰ। ਆਮ ਚਰਚਾ ਲੋਕ ਗੱਲ ਕਰਦੇ, ਸੌ ਕਰੋੜ ਰੁਪਇਆ ਲਿਆ ਐਮਪੀ ਨਵਾਂ ਬਣਾਇਆ, ਟ੍ਰਾਈਡੈਂਟ ਵਾਲਾ ਰਾਜ ਸਭਾ ਦਾ ਮੈਂਬਰ ਬਣਾਇਆ, ਉਹ ਛੱਡੋ ਪਰੇ। ਇਹ ਗੱਲਾਂ ਪਰਦੇ ਪਿੱਛੇ ਹੁੰਦੀਆਂ, ਗੱਲ ਹੁੰਦੀਆਂ, ਲੇਕਿਨ ਇਹ ਪਾਰਟੀ ਇੰਨੀ ਬਦਨਾਮ ਹੋ ਚੁੱਕੀ ਹੈ। ਦਿੱਲੀਓਂ ਕਿਉਂ ਆ ਰਹੀ ਹੈ? ਇਸ ਕਰਕੇ ਕਿਉਂ ਲੋਕਾਂ ਨੂੰ ਦੇਖ ਲਿਆ। ਮੈਂ ਅੱਜ ਕਿਸੇ ਕੋਲ ਬੈਠਾ ਸੀ, ਉਹ ਜੋ ਕਹਿੰਦੇ ਅਸੀਂ ਕਿਹੜੇ ਹਸਪਤਾਲ ਖੋਲ੍ਹੇ, ਮੈਂ ਨਾਂ ਭੁੱਲ ਗਿਆ ਉਹਦਾ, ਕਿਆ ਕਹਿੰਦੇ ਇਹਨਾਂ ਨੂੰ ਅਹ, ਪਿੰਡਾਂ 'ਚ ਕਹਿੰਦੇ ਡਰਾਮਾ ਹੀ ਹੈ, ਨਾ ਦਵਾਈ ਉੱਥੇ ਮਿਲਦੀ ਹੈ, ਨਾ ਕੋਈ ਪੁੱਛਦਾ ਕਿਸਦਾ ਕਿਸੇ ਪਾਸੇ।
ਆਮ ਆਦਮੀ ਕਲੀਨਿਕ ਦੀ ਗੱਲ ਕਰ ਰਹੇ ਹੋ?
ਹਾਂ ਬਿਲਕੁਲ ਜ਼ੀਰੋ ਹੈ। ਸੋ ਮਤਲਬ ਕਹਿਣ ਦਾ ਅੱਜ ਅ, ਛ- ਛੱਡੋ ਪਰੇ, ਮਾਈਨਿੰਗ ਮੇਰੇ ਇਲਾਕੇ 'ਚ ਇੰਨੀ ਨਜਾਇਜ਼ ਹੋ ਰਹੀ ਹੈ, ਖਿਜ਼ਰਾਬਾਦ, ਕੁੱਬਾ ਹੇੜੀ, ਮੀਆਂਪੁਰ ਚੰਗਰ, ਸਾਰੀ ਬੈਲਟ ਦੇ ਵਿੱਚ।
ਜਦੋਂ ਤੁਹਾਡੀ ਸਰਕਾਰਾਂ ਟਾਈਮ ਵੀ ਹੁੰਦੀ ਸੀ, ਅਕਾਲੀ ਦੇ ਟਾਈਮ ਵੀ ਹੁੰਦੀ ਸੀ, ਉਹ ਬੜੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਬਿਲਕੁਲ ਨਹੀਂ, ਸਾਡੇ ਵੇਲੇ ਮਾਈਨਿੰਗ ਹੁੰਦੀ ਸੀ, ਫੌਰਨ ਐਕਸ਼ਨ ਹੁੰਦਾ ਸੀ ਜੋ ਮੈਨੂੰ ਰਿਪੋਰਟ ਮਿਲਦੀ ਸੀ। ਇਹ ਤਾਂ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜਾਵੇ, ਸਭ ਰਲੇ ਹੋਏ ਨਾਲ ਹੇਠ ਤੋਂ ਉੱਪਰ ਤੇ ਹੀ ਸ਼ਰੇਆਮ ਧੰਦਾ ਚੱਲਦਾ।
ਬੁਰੇ ਹਾਲ, ਰੋਜ਼ ਗੈਂਗਸਟਰ ਵਾਰ ਹੈ, ਚਿੱਟਾ ਸ਼ਰੇਆਮ ਵਿਕ ਰਿਹਾ, ਯੁੱਧ ਨਸ਼ਿਆਂ ਵਿਰੁੱਧ ਸਭ ਡਰਾਮਾ ਹੀ ਹੈ, ਬਿਲਕੁਲ ਡਰਾਮਾ ਹੈ ਇਹ। ਤੋਂ ਹੁਣ ਪਿੱਛੇ ਹੜ੍ਹ ਆਏ, ਦੇਖੋ ਕਿੰਨੀ ਕਰੋਪੀ ਆਈ।
ਜੀ।
ਜੇ ਆਪ ਪਾਰਟੀ ਸਰਕਾਰ ਸੂਝਵਾਨ ਹੁੰਦੀ, ਤਜਰਬਾ ਹੁੰਦਾ, ਇਹ ਸਰਕਾਰ ਟੋਟਲੀ ਇਨਕੰਪੀਟੈਂਟ ਹੈ, ਇਨਐਕਸਪੀਰੀਅੰਸ ਹੈ, ਤਾਂ ਹੜ੍ਹ ਇੰਨੀ ਮਾਰ ਨਾ ਕਰਦੇ।
ਜੀ।
ਕਰੋਪੀ ਸੀ, ਕੋਈ ਬੱਦਲ ਫਟੇ ਹੈ, ਹੜ੍ਹ ਆਏ ਹੈ, ਤੂਫਾਨ ਆਏ ਹੈ, ਉੱਤਰਾਖੰਡ ਚ ਆਏ, ਹਿਮਾਚਲ ਚ ਆਏ, ਸਾਰੇ ਦੇਸ਼ ਚ ਆਏ ਹੈ।
ਜੀ।
ਪਰ ਇੱਥੇ ਪੰਜਾਬ 'ਚ ਬਹੁਤ ਵੱਡਾ ਹਿੱਸਾ ਆਪ ਪਾਰਟੀ ਦੀ ਅਣਗਹਿਲੀ ਨੇ ਪਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਮੋਦੀ ਸਾਹਿਬ ਪੰਜਾਬ 'ਚ ਆਏ ਸੀ, ਸ਼ਰੇਆਮ ਸੁਰਖੀਆਂ ਲੱਗੀਆਂ।
ਜੀ। ਹੂੰ।
ਕਿਸਾਨਾਂ ਨੇ ਕਿਹਾ ਕਿ ਸਾਨੂੰ ਬੜੀ ਬੇਇਤਬਾਰੀ ਹੈ ਸਰਕਾਰ ਤੋਂ, ਇਹਨਾਂ ਨੂੰ ਪੈਸੇ ਨਾ ਭੇਜਿਓ ਸਾਡੇ ਮੁਆਵਜ਼ੇ ਦੇ, ਸਾਨੂੰ ਸਿੱਧੇ ਦਿਓ।
ਜੀ।
ਇਸ ਤੋਂ ਵੱਡੀ ਬਦਗੋਈ ਕੀ ਹੋ ਸਕਦੀ ਹੈ? ਤੋਂ ਵੱਡੀ ਬੇਅਦਬੀ ਨਾਲ ਕੀ ਹੋ ਸਕਦੀ ਹੈ?
ਜੀ।
ਤੋਂ ਮਤਲਬ ਕਹਿਣ ਦਾ ਸਰ- ਸਰਕਾਰ ਪਾਸੇ ਫਰੰਟ ਫੇਲ ਹੋ ਚੁੱਕੀ ਹੈ, ਇਹਨਾਂ ਬੁਰਾ ਹਾਲ ਹੈ, ਬਾਂਕੇ ਦਿਹਾੜੇ ਹੈ। ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਸਤਾਈ ਦੇ ਵਿੱਚ।
ਜੀ।
ਪਰ ਮੈਂ ਅਪੀਲ ਸਭ ਨੂੰ ਕਰੂੰਗਾ, ਲੀਡਰਸ਼ਿਪ ਨੂੰ ਪੰਜਾਬ 'ਚ ਵੀ ਤੇ ਆਪਣੇ ਇਲਾਕੇ 'ਚ ਵੀ, ਹੋਰ ਇਲਾਕੇ 'ਚ, ਕਿ ਅੱਜ ਆਪਾਂ ਨੂੰ ਇਹ ਗੱਲ ਬਾਅਦ ਦੀ ਹੈ ਕਿ ਕੌਣ ਲੜੂ ਨਹੀਂ ਲੜੂਗਾ, ਹਾਈ ਕਮਾਂਡ ਦਾ ਫੈਸਲਾ ਹੋਣਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ। ਠੀਕ ਹੈ ਨਾ ਗੱਲ? ਇਕੱਠੇ ਹੋ ਕੇ ਮੌਜੂਦ ਰਹਿੰਦੇ ਕਾਂਗਰਸ ਪਾਰਟੀ ਨੂੰ। ਮੇਰਾ ਛੋਟਾ ਵੀਰ ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ, ਦੋਨੋਂ ਮੇਰੇ ਤੋਂ ਅਜ਼ੀਜ਼ ਹੈ।
ਜੀ।
ਇਹ ਆਪਣਾ ਪੂਰਾ ਜ਼ੋਰ ਲਗਾਉਣ ਲੱਗੇ ਹੋਏ ਹੈ ਪਾਰਟੀ ਲਾਮਬੰਦ ਕਰਨ ਲਈ, ਪਰ ਇਹਨਾਂ ਸਹਿਯੋਗ ਦੇਣਾ ਜ਼ਰੂਰੀ ਹੈ, ਸਾਰੇ ਪਾਸੇ ਇਕੱਠੇ ਚੱਲਣਾ ਜ਼ਰੂਰੀ ਹੈ। ਸੰਭਾਵਨਾ ਸਰਕਾਰ ਦੀ ਬਹੁਤ ਬਣਦੀ ਜਾ ਰਹੀ ਸਤਾਈ ਦੇ ਵਿੱਚ, ਲੇਕਿਨ ਜੇ ਅਸੀਂ ਇਕੱਠੇ ਰਹਾਂਗੇ। ਕਿਉਂ ਇਹ ਵੀ ਨਜ਼ਰ ਆ ਰਿਹਾ ਹੌਲੀ ਹੌਲੀ ਕਿ ਸ਼- ਇਕੱਠੇ ਹੋ ਜਾਣਾ ਅਕਾਲੀਆਂ ਨੇ ਤੇ ਇਹਨਾਂ ਨੇ ਅ, ਭਾਜਪਾ ਨੇ।
ਜੀ।
ਇਹ ਬੜੀ ਵੱਡਾ ਇੱਕ ਕਿਸਮ ਦਾ ਸਮੀਕਰਨ ਕੀ ਹੋਣਗੇ, ਰਿਜ਼ਲਟ ਡਿਪੈਂਡ ਕਰੂਗਾ ਸਰਕਾਰ ਕਾਂਗਰਸ ਦੀ ਬਣਦੀ ਹੈ, ਕਿਵੇਂ ਬਣਦੀ ਹੈ। ਅੱਜ ਕੁਝ ਕਹਿਣਾ ਮੁਸ਼ਕਲ ਹੈ, ਪਰ ਅੱਜ ਲੋਕਾਂ ਦਾ ਝੁਕਾਅ ਜਾਂ ਕਾਂਗਰਸ ਵੱਲ ਹੋ ਗਿਆ। ਅਕਾਲੀ ਦਲ ਦੋ ਫੜ ਹੋਏ ਫਿਰਦੇ ਆ।
ਜੀ।
ਅਕਾਲੀ ਦੋ ਫੜ, ਇੱਕ ਸੁਖਬੀਰ ਬਾਦਲ ਦਾ, ਇੱਕ ਦੂਆ ਪੰਥਕ ਅਕਾਲੀ ਦਲ ਹੋਇਆ ਹੋਇਆ। ਤੋ ਸਾਰੇ ਪਾਸੇ ਹਾਲਾਤ ਢਾਂਚਾ ਹਿੱਲਿਆ ਪਿਆ ਹੈ। ਲੇਕਿਨ ਮੈਂ ਮਹਿਸੂਸ ਕਰਦਾ ਕਾਂਗਰਸ ਪਾਰਟੀ ਦਾ ਗ੍ਰਾਫ ਸਭ ਤੋਂ ਉੱਪਰ ਹੈ। ਪਰ ਜਿਹੜਾ ਗ੍ਰਾਫ ਦੀ ਗੱਲ ਕਰੀਏ ਆਪਾਂ, ਜਦੋਂ ਵੋਟਾਂ ਹੋਈਆਂ ਲੋਕ ਸਭਾ ਦੀਆਂ ਅੱਜ ਪਿਛਲੇ ਸਾਲ, ਸੀਟਾਂ ਤਿੰਨ ਮਿਲੀਆਂ ਪਾਰਟੀ ਨੂੰ, ਦੱਸੋ ਕਿੱਧਰ ਗਈ ਕਾਰਗੁਜ਼ਾਰੀ? ਇਸ ਤੋਂ ਵੱਡਾ ਰੈਫਰੈਂਡਮ ਹੋ ਸਕਦਾ ਹੈ?
ਹੂੰ।
ਇਸ ਤੋਂ ਵੱਡਾ ਫਤਵਾ ਹੋ ਸਕਦਾ ਕੋਈ? ਉਸ ਤੋਂ ਬਾਅਦ ਤਕੜੇ ਹੋ ਕੇ ਮਾੜਾ ਚਿੰਬੜ ਗਏ, ਇਸ ਤੋਂ ਮਾਰੇ ਗਏ, ਲੁੱਟੇ ਗਏ। ਪਰ ਹੁਣ ਹੁਣ ਲੋਕ ਮਾਫ ਨਹੀਂ ਕਰਦੇ, ਲੋਕ ਹੱਥ ਲਾ ਕੇ ਦੇਖਦੇ ਆ, ਪਛਤਾ ਰਹੇ। ਅੱਜ ਕਿੱਡਾ ਵੱਡਾ ਬਿਆਨ ਲੱਗਿਆ ਜੀ ਅਖਬਾਰ 'ਚ ਮੇਰਾ, ਦੇਖਣ ਵਾਲਾ ਕਿ ਪੰਜਾਬ ਰੋਲ ਕੇ ਰੱਖਤਾ ਆਪ ਸਰਕਾਰ ਨੇ। ਇਹ ਲੋਕਾਂ ਦੀ ਆਵਾਜ਼, ਮੇਰੀ ਆਵਾਜ਼ ਨਹੀਂ ਹੈ। ਸੋ ਮੈਂ ਕਹਾਂਗਾ ਮਾਨ ਸਾਹਿਬ ਤੇ ਬੀਬੀ anmol maan ਦੇ ਸਮਝ ਜੋ ਤੁਸੀਂ ਮੁੜ ਕੇ ਜਿੱਤਣਾ ਤਾਂ ਹੈ ਨਹੀਂ, ਸਵਾ ਸਾਲ ਲੈ ਕੇ ਪੰਜਾਬ ਦਾ ਕੁਛ ਕਰ ਜੋ ਮਾੜਾ ਮੋਟਾ, ਲੋਕ ਤੁਹਾਨੂੰ ਮਾੜਾ ਯਾਦ ਰੱਖਣ, ਨਹੀਂ ਲੋਕ ਅੱਜ ਤੁਹਾਨੂੰ ਮਾਫ ਨਹੀਂ ਕਰਨਗੇ।
ਕੰਗ ਸਾਹਿਬ, ਇਹ ਆਖਰੀ ਸਵਾਲ ਹੈ। ਰਣਜੀਤ ਸਿੰਘ ਗਿੱਲ ਹੋਣੀ ਪਹਿਲਾਂ ਅਕਾਲੀ ਦਲ ਚ ਸੀਗੇ, ਅਸਤੀਫਾ ਦੇਣ ਤੋਂ ਬਾਅਦ ਬੀਜੇਪੀ ਚ ਸ਼ਾਮਲ ਹੋ ਚੁੱਕੇ ਨੇ, ਪਿੰਡਾਂ ਦੇ ਵਿੱਚ ਸੜਕਾਂ ਬਣਾ ਰਹੇ ਨੇ। ਕਹਿੰਦੇ ਜੀ ਗਿਲਕੋ ਵੱਲੋਂ ਜਿਹੜੀ ਇਹ ਸਮਾਜ ਸੇਵਾ ਲਗਾਤਾਰ ਪਿੰਡਾਂ ਦੇ ਵਿੱਚ ਕੀਤੀ ਜਾ ਰਹੀ ਹੈ।
ਦੇਖੋ, ਗਿੱਲ ਸਾਹਿਬ ਬਾਰੇ ਮੈਂ ਜ਼ਾਤੀ ਨਹੀਂ ਕੁਛ ਕਹਿਣਾ ਚਾਹੁੰਦਾ।
ਠੀਕ ਬੰਦੇ ਆ, ਮੈਂ ਜਾਣਦਾ, ਮੇਰਾ ਸੰਬੰਧ ਵੀ ਹੈ ਉਹਨਾਂ ਨਾਲ, ਚਾਹੇ ਉਹ ਅਕਾਲੀਆਂ ਸੀ, ਮੈਂ ਕਾਂਗਰਸੀ ਵੀ ਹਾਂ, ਲੇਕਿਨ ਪਰਿਵਾਰਕ ਸੰਬੰਧ ਹੋਰ ਹੁੰਦੇ ਆ, ਦੁੱਖ ਸੁੱਖ ਸਾਂਝ ਸਮਾਜਿਕ ਰਿਸ਼ਤੇ ਹੁੰਦੇ ਆ।
ਜੀ। ਹੂੰ
ਪਰ ਜੋ ਮੈਨੂੰ ਲੋਕਾਂ ਨੇ ਗੱਲ ਕਹੀ ਹੈ, ਲੋਕਾਂ ਨੇ, ਮੈਂ ਪਰਸੋਂ ਬੈਠਾ ਚੌਥੇ ਸੌੜਾ, ਕਹਿੰਦੇ ਕੰਗ ਸਾਹਿਬ ਇੱਥੇ ਗਿੱਲ ਸਾਹਿਬ ਜ਼ਮੀਨ ਆਏ ਟੋਏ ਬੰਦ ਕਰਾਉਣ ਸੜਕ ਦੀ ਘਟੌਰ ਤੋਂ ਲੈ ਕੇ ਸੌਣਾ ਤੱਕ ਦੇ, ਪੰਜ ਬੰਦੇ ਖੜੇ ਖੜੇ ਸੀ।
ਜੀ, ਜੀ। ਹੂੰ
ਕਿਉਂ ਬੀਜੇਪੀ ਚਲੇ ਗਏ?
ਹੂੰ
ਬੀਜੇਪੀ ਤਾਂ ਪਹਿਲਾਂ ਹੀ ਕਿਸਾਨ ਸਾਰਾ ਔਖਾ ਬੀਜੇਪੀ ਤੋਂ।
ਹੂੰ
ਕਹਿੰਦੇ ਜੇ ਕਿਤੇ ਹੁਣ ਅਕਾਲੀਆਂ 'ਚ ਹੁੰਦੇ ਤਾਂ ਉੱਥੇ ਸੌ ਬੰਦਾ ਇਕੱਠਾ ਹੋਣਾ ਸੀ, ਘੱਟੋ ਘੱਟ ਡੇਢ ਸੌ ਬੰਦਾ ਹੋਣਾ ਸੀ।
ਹੂੰ ਵੀ ਇਕੱਠ ਘੱਟ ਗਿਆ ਉਹਨਾਂ ਦਾ।
ਬਿਲਕੁਲ। ਉਹਨਾਂ ਦੇਖੋ, ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ, ਉਹਨਾਂ ਆਪਣੇ ਹਾਲਾਤ ਹੁੰਦੇ ਹੈ, ਪਰ ਲੇਕਿਨ ਆਮ ਇਲਾਕਾ ਇਹ ਗੱਲ ਸਮਝਦਾ ਕਿ ਉਹਨਾਂ ਨੂੰ ਇਹ ਸਟੈਪ ਨਹੀਂ ਲੈਣਾ ਚਾਹੀਦਾ ਸੀ। ਮੈਂ ਨਹੀਂ ਕੋਈ, ਮੇਰੀ ਟਿੱਪਣੀ ਕੋਈ ਨਹੀਂ ਇਸ ਬਾਰੇ, ਆਪਣੀ ਸੋਚ ਹੈ ਉਹਨਾਂ ਦੀ, ਕਿਵੇਂ ਗਏ ਆ, ਕਿਆ ਲੱਗਿਆ, ਕਿਆ ਨਹੀਂ ਲੱਗਿਆ।
ਹੂੰ ਹੂੰ ਹੂੰ
ਲੇਕਿਨ ਅੱਜ ਸਾਰਾ ਇਲਾਕਾ ਸਮਝਦਾ ਉਧਰ ਜਾ ਕੇ ਉਹਨਾਂ ਨੇ ਗਲਤੀ ਕੀਤੀ ਹੈ।
ਹੂੰ
ਔਰ ਜੇ ਕਿਤੇ ਕੱਲ੍ਹ ਨੂੰ ਹੁੰਦਾ ਇਹਨਾਂ ਦਾ
ਜੀ
ਗੱਠਜੋੜ ਹੁੰਦਾ, ਉਦੋਂ ਹਾਲਾਤ ਕਿਉਂ ਕੌਣ ਹੋਣਗੇ?
ਜੀ।
ਲੜੂ ਬੀਜੇਪੀ, ਗਿੱਲ ਸਾਹਿਬ ਲੜਨਗੇ, ਹੋਰ ਲੜੂਗਾ, ਬੜੇ ਹੋਰ ਬੈਠੇ ਆ।
ਹੂੰ
ਕਿਉਂਕਿ ਪਿੱਛੇ ਜਦੋਂ ਰਾਮ ਮੰਦਿਰ ਦੀ ਗੱਲ ਆਈ ਸੀ, ਬਹੁਤ ਵੋਟਾਂ ਸ਼ਹਿਰਾਂ 'ਚ ਪੈ ਗਈਆਂ।
ਜੀ, ਹੂੰ
ਪਰ ਅਫਸੋਸ ਇਹ ਹੈ ਕਿ ਜਿਹੜੀ ਫਿਰਕੂ ਤਾਕਤ ਹੈ, ਫਿਰਕੂ ਪਾਰਟੀ ਹੈ, ਅਕਾਲੀ ਵੀ ਫਿਰਕੂ ਹੈ, ਪੰਥ ਖਤਰੇ 'ਚ ਕਰਦੇ ਕੁਝ ਨਹੀਂ, ਫਿਰ ਪੰਥ ਖਤਰੇ 'ਚ, ਫਿਰ ਰਾਮ ਮੰਦਿਰ ਬਣਾ ਬਣਾਉਣ ਦੀ ਗੱਲ ਕਰਦੇ।
ਹੂੰ ਜੀ ਜੀ ਹੂੰ ਹੂੰ
ਇਹ ਲੋਕ ਜੱਗ ਜ਼ਾਹਰ ਹੋ ਚੁੱਕੇ ਆ। ਹੁਣ ਤਾਂ ਬੰਦਾ ਉਹੀ ਜਿਉਂਦਾ ਰਹੂਗਾ ਸਿਆਸਤ ਵਿੱਚ ਜਿਹੜਾ ਸੇਵਾ ਲੋਕਾਂ ਦੀ ਕਰੂਗਾ, ਦਿੰਦਾ ਆਊਗਾ ਜਾਊਗਾ, ਕੰਮ ਕਰਾਊਗਾ ਇਮਾਨਦਾਰੀ ਨਾਲ।
ਕਹਿੰਦੇ ਜੀ ਜਿਮਨੀ ਚੋਣ ਤਰਨ ਤਾਰਨ ਦੀ ਚੱਲ ਰਹੀ ਹੈ, ਰਾਜਾ ਵੜਿੰਗ ਉਹਨਾਂ ਦਾ ਕਹਿੰਦੇ ਜੀ ਪੰਜਾਬੀਓ ਚੋਣ ਤੁਸੀਂ ਕਰਨੀ ਹੈ, ਤੁਹਾਨੂੰ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ ਚਾਹੀਦਾ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਤੁਹਾਡੀ ਪਾਰਟੀ ਵੱਲੋਂ ਇਹ ਬਿਆਨ ਦਿੱਤਾ ਗਿਆ ਅਕਸਰ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਇੱਕ ਗੱਲਬਾਤ ਚੱਲ ਰਹੀ ਹੈ ਵੀ ਦੇਸ਼ ਤੋਂ ਦੇਸ਼ ਨੂੰ ਤੋੜਨ ਦੀ ਗੱਲ ਚੱਲ ਰਹੀ ਹੈ ਇਸ ਬਿਆਨ ਤੋਂ ਬਾਅਦ।
ਮੈਂ ਤੁਹਾਡੀ ਗੱਲ ਤੋਂ ਪਹਿਲਾਂ ਕਹਿ ਚੁੱਕਿਆ ਕਿ ਸਾਡਾ ਦੇਸ਼, ਸਾਡੀ ਭਾਰਤ ਮਾਤਾ,
ਹੂੰ ਹੂੰ
ਪੰਜਾਬ ਦਾ ਸੂਬਾ ਖਾਸ ਤੌਰ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ।
ਔਰ ਸਾਡੀਆਂ ਜੋ ਕੜੀਆਂ ਧਰਮ ਨਿਰਪੇਖਤਾ ਦੀਆਂ, ਹੇ ਪਰਮਪਿਤਾ ਪਰਮਾਤਮਾ ਗੁਰੂ ਮਹਾਰਾਜ ਮਾਤਾ ਵੈਸ਼ਨੋ ਦੇਵੀ, ਇਹਨੂੰ ਹੋਰ ਭਾਗ ਲਾ, ਸਾਡਾ ਭਾਈਚਾਰਾ ਵਧੇ, ਮੇਲ ਮਿਲਾਪ ਵਧੇ।
ਹੂੰ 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 ਹੂੰ
ਹਿੰਦੂ ਸਿੱਖ ਦੀ ਗੱਲ ਕਰਦਾ, ਨਕਾਰੀਏ, ਮੂੰਹ ਤੋਂ ਜਵਾਬ ਦਈਏ। ਇਹ ਦੇਖੋ ਤੁਸੀਂ, ਮੈਂ ਗੁਰਸਿੱਖ ਹੋਣ ਦੇ ਨਾਤੇ ਵੀਹ ਪੱਚੀ ਵਾਰ ਜਾ ਚੁੱਕਿਆ ਮਾਤਾ ਵੈਸ਼ਨੋ ਦੇਵੀ, ਚਿੰਤਪੁਰਨੀ ਦੋ ਸਾਲ ਬਾਅਦ ਜਾਂਦਾ ਮੈਂ, ਦਰਬਾਰ ਸਾਹਿਬ ਜਾਂਦੇ, ਹਜ਼ੂਰ ਸਾਹਿਬ ਮੈਂ ਜਾ ਚੁੱਕੇ।
ਜੀ। ਹੂੰ
ਕਿਉਂ? ਦੁਸਹਿਰਾ ਹੋਵੇ, ਦੀਵਾਲੀ ਹੋਵੇ, ਗੁਰਪੁਰਬ ਹੋਵੇ ਜਾਂ ਈਦ ਹੋਵੇ ਜਾਂ ਕ੍ਰਿਸਮਸ ਹੋਵੇ, ਲਾਈਨਾਂ ਲੱਗੀਆਂ ਹੁੰਦੀਆਂ, ਬਿਨਾਂ ਜਾਤ ਪਾਤ ਤੋਂ ਲੋਕ ਮੱਥਾ ਟੇਕਣ ਜਾਂਦੇ।
ਹੂੰ ਜੀ ਹੂੰ ਹੂੰ
ਇਹ ਸਿਰਫ ਧਰਮ ਨਿਰਪੇਖਤਾ ਹੈ।
ਹੂੰ ਹੂੰ
ਪਰਮਾਤਮਾ ਸਾਡੀ ਧਰਮ ਨਿਰਪੇਖਤਾ ਨੂੰ ਬੁਲੰਦ ਕਰੇ। ਜਿਵੇਂ ਗੁਰੂ ਮਹਾਰਾਜ ਸਾਹਿਬ ਨੇ ਕਿਹਾ ਜੀ, ਦਸਮ ਪਿਤਾ ਨੇ, ਮਾਨਸ ਕੀ ਜਾਤ ਸਭੀ ਇੱਕ ਪਹਿਚਾਨ।
ਹੂੰ ਹੂੰ
ਜਿਹੜੀਆਂ ਪਾਰਟੀਆਂ ਮੈਂ ਸਮਝਦਾ ਬੈਨ ਹੋਣੀ ਚਾਹੀਦੀਆਂ, ਜਿਹੜੀਆਂ ਪਾਰਟੀਆਂ ਧਰਮ ਦੇ ਨਾਮ ਤੇ ਰਾਜਨੀਤੀ ਕਰਦੀਆਂ, ਆਪ ਕੁਛ ਕੀਤਾ ਨਹੀਂ, ਉਹਨੂੰ ਚੁਣ ਕੇ ਬੈਨ ਕਰਨਾ ਚਾਹੀਦਾ ਹਰ ਹਾਲਤ ਦੇ ਵਿੱਚ, ਤਾਂ ਕਿ ਸਾਡਾ ਜੋ ਦੇਸ਼ ਦਾ ਮਾਹੌਲ ਖਰਾਬ ਨਾ ਹੋਵੇ।
ਜੀ ਹੂੰ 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 ਹਲਕਾ ਖਰੜ ਦੇ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ?
ਦੇਖੋ, ਮੈਂ ਸ਼ਾਇਦ ਪਹਿਲਾਂ ਕਿਹਾ ਵੀ ਹੈ ਕਿ ਮੇਰਾ ਹਲਕਾ ਪਹਿਲਾਂ ਖਰੜ ਸੀ ਤੇ ਹੁਣ ਮੇਰਾ ਹਲਕਾ ਮੋਰਿੰਡਾ ਸਿੰਘ ਖਰੜ ਹੈ ਔਰ ਮੈਂ ਇੱਥੇ ਬੱਤੀ ਤੇਤੀ ਸਾਲ ਸੇਵਾ ਕਰ ਰਿਹਾ। ਮੇਰਾ ਪਰਿਵਾਰ, ਮੇਰੇ ਦੋਨੋਂ ਬੱਚੇ, ਮੇਰੇ ਸਾਰੇ ਸਾਥੀ ਵਰਕਰ ਲੀਡਰ ਸਾਰੇ ਪਿੰਡਾਂ ਦੇ ਅਸੀਂ ਲੱਗੇ ਹੋਏ ਹਾਂ।
ਜੀ, ਹੂੰ
ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਅਸੀਂ ਪਿੱਛੇ ਗਲਤੀ ਕਰ ਬੈਠੇ ਪੰਜਾਬੀ ਵੀ, ਅਸੀਂ ਇਲਾਕੇ 'ਚ ਵੀ ਵੋਟਾਂ ਪਾ ਦਿੱਤੀਆਂ, ਘਬਰਾਓ ਨਾ, ਸਮਾਂ ਨੇੜੇ ਆ ਚੱਲਿਆ, ਆਪਾਂ ਰਲ ਕੇ ਇਲਾਕੇ ਸੇਵਾ ਕਰਨੀ ਹੈ, ਅੱਗੇ ਵਿਕਾਸ ਕਰਾਉਣਾ।
ਜੀ ਹੂੰ ਹੂੰ
ਜੋ ਵਿਕਾਸ ਪਿੱਛੇ ਰਹਿ ਗਿਆ ਮੈਂ ਪੂਰਾ ਕਰਾਊਂਗਾ ਮੂਹਰੇ ਲੱਗ ਕੇ, ਰੱਬ ਸੁੱਖ ਰੱਖੇ, ਸਮਾਂ ਆਉਣ ਤੇ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ, ਸੰਗਤ ਦਾ ਆਸ਼ੀਰਵਾਦ ਚਾਹੀਦਾ, ਹਾਈ ਕਮਾਂਡ ਦਾ ਆਸ਼ੀਰਵਾਦ ਚਾਹੀਦਾ।
ਹੂੰ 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 ਜੀ
ਘਬਰਾਉਣ ਦੀ ਲੋੜ ਨਹੀਂ ਇਲਾਕਾ ਨਿਵਾਸੀਓ।
ਹੂੰ
ਲੇਕਿਨ ਸੜਕਾਂ ਦਾ ਡਰਾਮਾ ਕਰਨ ਲੱਗੇ ਆ, ਦੇਖੋ ਬਣਾਉਣਾ ਅੱਛੀ ਗੱਲ ਹੈ, ਪਰ ਇਹਨਾਂ ਕੋਲ ਪੈਸਾ ਪੂਸਾ ਕੋਈ ਹੈ ਨਹੀਂ।
ਜੀ ਹੂੰ
ਮੰਡੀ ਬੋਰਡ ਲੋਨ ਲਈ ਮੰਗਦਾ, ਉਹ ਲੋਨ ਦੇਣ ਨੂੰ ਤਿਆਰ ਨਹੀਂ ਹੈ।
ਹੂੰ
ਚਿੰਤਾ ਨਾ, ਸਮਾਂ ਥੋੜ੍ਹਾ ਰਹਿ ਗਿਆ, ਆਪਾਂ ਤਕੜੇ ਹੋ ਜਾਈਏ, ਕਾਇਮ ਹੋ ਜਾਈਏ, ਇਲਾਕੇ ਸਭ ਡਟ ਕੇ ਪਾ ਕਰਨੀ ਹੈ ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੇ ਸਹਿਯੋਗ ਨਾਲ।
ਹੂੰ ਠੀਕ ਹੈ ਜੀ, ਧੰਨਵਾਦ।